ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਨਾਰ ਖੋਟੇ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਬਾਈ ਨੂੰ ਮੋਗਾ ਹੀ ਪੈਂਦੀ ਆ। ਪੰਜ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ, ਪਿੰਡ ਨਾਲ, ਤਹਿਸੀਲ ਤੇ ਡਿਸਟ੍ਰਿਕਟ ਮੋਗਾ।
ਠੀਕ ਆ ਜੀ, ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਆ 81468 96495, 81468 96495।
ਠੀਕ ਹੈ ਜੀ। ਪੰਜ ਐਨੀਮਲ ਸੇਲ ਅੱਜ, ਇੱਕ ਨੰਬਰ ਤੋਂ ਸ਼ੁਰੂ ਕਰਦੇ। ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਮੱਝ ਬਾਈ ਤੀਜੇ ਸੂਏ ਆ ਸੂਈ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹ ਕੱਲ 6 ਵਜੇ ਸੂਈ ਆ।
ਠੀਕ, ਮਗਰ ਬੱਚਾ ਜੀ?
ਮਗਰ ਬੱਚਾ ਕੱਟਾ ਹੈ ਜੀ। ਮੇਲ ਕਾਫ ਆ, ਹਾਂਜੀ।
ਮਗਰ ਕੱਟਾ ਹੈ ਜੀ। ਠੀਕ ਹੈ ਜੀ। ਕੱਲ 6 ਵਜੇ ਦੀ ਸੂਈ ਤੇ ਜੇਰ ਵਗੈਰਾ ਪ੍ਰੋਪਰ ਪੈ ਗਈ ਜੀ?
ਜੇਰ ਵਗੈਰਾ ਪ੍ਰੋਪਰ ਆਪਣੇ ਕੋਲ ਵੀਡੀਓ ਪਈ ਹੈ ਜੀ।
ਠੀਕ ਆ ਜੀ। ਪ੍ਰੂਫ ਠੀਕ ਆ, ਪ੍ਰੂਫ ਪਿਆ।
ਜਿਹਨੇ ਵੀ ਚੈੱਕ ਕਰਨੀ ਆ ਉਹ ਕਰ ਸਕਦਾ।
ਕਿੰਨਵੇਂ ਸੂਏ ਸੂਈ ਹੈ ਜੀ?
ਇਹ ਤੀਸਰੇ ਸੂਏ ਸੂਈ।
ਠੀਕ ਆ, ਤੇ ਇਸ ਵਕਤ ਕਿੰਨਾ ਨੈਟ ਬੋਲਾ ਤਿਆਰ ਆ ਜੀ?
ਬੋਲਾ ਦੋਨੇ ਟਾਈਮ ਹੈਗਾ ਜੀ 4-4 ਕਿਲੋ।
ਬੱਚੇ ਨੂੰ ਚੁੰਘਾ ਕੇ?
ਹਾਂ, ਬੱਚੇ ਨੂੰ ਚੁੰਘਾ ਕੇ ਹੈਗਾ ਜੀ।
ਬੱਚੇ ਨੂੰ ਚੁੰਘਾ ਕੇ 8 ਕਿਲੋ ਆ। ਤੇ ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਆ ਜੀ?
ਪਿਛਲੇ ਸੂਏ ਸੀਗਾ ਜੀ 13 ਕਿਲੋ ਦੁੱਧ।
ਠੀਕ ਹੈ, ਐਤਕੀ ਯਾਰ ਕਿੰਨਾ ਦੁੱਧ ਦੇ ਦੂ ਜੀ?
ਹਾਂਜੀ, ਐਤਕੀਂ 13 ਪਲੱਸ ਜਾਣਾ ਚਾਹੀਦਾ।
ਤੋਰ ਕੇ ਦਿਖਾ ਦਿਓ ਜੀ। ਬਾਈ ਦੱਸਦਾ ਕਿ ਕੱਲ 6 ਵਜੇ ਦੀ ਸੂਈ ਆ, ਮਗਰ ਮੇਲ ਕਾਫ ਆ, ਦੇਖ ਸਕਦੇ ਹੋ ਤੁਸੀਂ। ਤੀਜੇ ਸੂਏ ਸੂਈ ਆ ਮੱਝ ਜੀ, ਪਿਛਲੇ ਸੂਏ 13 ਕਿਲੋ ਦੁੱਧ ਦਾ ਰਿਕਾਰਡ ਆ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ, 11:19 ਮਿੰਟ ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ ਕਿ ਸ਼ਾਮ ਦੀ ਚਵਾਈ ਤਿੱਕਰ ਹਜੇ ਅੱਧਾ ਦਿਨ ਪਿਆ, ਜਾਣੀ 6 ਤੋਂ 7 ਘੰਟੇ ਪਏ ਆ। ਹਵਾਨੇ ਦੀ ਬਾਂਦਰ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਬਹੁਤ ਸ਼ਾਨਦਾਰ ਹਵਾਨਾ। ਬਾਕੀ ਹਜੇ 8 ਕਿਲੋ ਬਾਈ ਕਹਿੰਦਾ ਬੱਚੇ ਨੂੰ ਚੁੰਘਾ ਕੇ ਨੈਟ ਬੋਲਾ ਤਿਆਰ ਆ। 13 ਪਲੱਸ ਦੁੱਧ ਦੀ ਬਾਈ ਉਮੀਦ ਕਰਦੇ ਆ ਜੀ।
ਬਾਕੀ ਬਿਲਕੁਲ ਚਮੜੀ ਪਤਲੀ ਦੀ ਆ, ਦੇਖੋ ਸੀਲ ਸਾਊ ਪੂਰੀ ਆ, ਦੇਖੋ
ਜਾਤ ਬਰੀਡ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ, ਬਰੀਕ ਚਮੜੀ ਦੀ ਸ਼ਾਈਨਿੰਗ ਦੇਖ ਸਕਦੇ ਹੋ ਤੁਸੀਂ ਸਕਿਨ ਦੀ ਜੀ।
ਆ
ਬਾਕੀ ਹਵਾਨਾ ਬਹੁਤ ਸੋਹਣਾ ਜੀ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਲਓ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ।
ਬੱਚੇ ਦਾ ਕਰਦੀ ਆ ਥੋੜਾ ਜਿਹਾ ਜੀ।
ਥੋੜਾ ਜਿਹਾ ਬੱਚੇ ਦਾ ਕਰਦਾ, ਤਾਜ਼ਾ ਸੂਇਆ ਪਸ਼ੂ। ਕੋਈ ਨਹੀਂ ਵੀਰ, ਬੰਨ ਦੋ। ਸੀਲ ਸਾਊ ਪੂਰੀ ਆ ਜੀ?
ਬਿਲਕੁਲ ਸੀਲ ਸਾਊ ਇਹ ਬਹੁਤ ਵਧੀਆ ਧਾਰ ਆ ਜੀ, ਮੋਗੇ ਵਰਗੀ ਬਹੁਤ ਪੋਲੀ ਆ ਜੀ।
ਠੀਕ ਆ, ਚਵਾਈ ਚ ਪੋਲੀ ਆ ਜੀ। ਠੀਕ ਆ ਜੀ, ਬਾਈ ਕਹਿੰਦਾ ਸੀਲ ਸਾਊ ਪੂਰੀ ਆ, ਚਵਾਈ ਚੈੱਕ ਨੰਬਰ ਆ, ਪੋਲੀ ਆ।
ਚੱਲ
ਬਾਕੀ ਤਸੱਲੀ ਤੁਸੀਂ ਆਪ ਕਰਨੀ, 2 ਟਾਈਮ 4 ਟਾਈਮ ਚਵਾਈ ਕਰਕੇ। ਕੀ ਮੁੱਲ ਆ ਜੀ ਇਹਦਾ?
ਹਾਂਜੀ, ਮੁੱਲ ਇਹਦਾ ਜੀ ਕਰਦੇ ਆ 75,000,
ਮਾਨਤਾਨ ਜੀ?
ਆਪਾਂ 73 ਦੀ ਦੇ ਦਾਂਗੇ ਜੀ, ਬਾਹਲੇ ਰੇਟ ਅਸੀਂ ਕੀਤੇ ਨਹੀਂਗੇ ਤੇ ਮੁੱਲ ਯਾਨੀ ਜਾਇਜ਼ ਜਿਹਾ ਹੀ ਰੱਖਿਆ, ਮਾਨਤਾਨ ਹੋ ਜਾਊਗਾ ਥੋੜਾ ਬਹੁਤ, ਬਸ ਬਾਹਲਾ ਨਹੀਂ।
ਠੀਕ ਆ ਜੀ। ਠੀਕ ਹੈ ਜੀ। ਠੀਕ ਆ। ਮੁੱਲ ਬਿਲਕੁਲ ਜਾਇਜ਼ ਕੀਤਾ ਬਾਈ ਨੇ, 75,000 ਰੁਪਿਆ।
ਐ ਦੇਖੋ,
ਬਾਈ ਕਹਿੰਦਾ 73,000 ਦੀ ਦੇ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ, ਮਾਨਧਾਨ ਜ਼ਰੂਰ ਕੀਤਾ ਜਾਊਗਾ। ਸੋਹਣੀ 13 ਪਲੱਸ ਦੁੱਧ ਵਾਲੀ ਮੱਝ, ਹਵਾਨਾ ਬਹੁਤ ਦੇਖ ਸਕਦੇ ਹੋ, HF ਗਾਈਆਂ ਵਰਗਾ। ਪਿੱਛੇ ਨੂੰ ਦੇਖ ਲਓ ਜੀ, ਬਹੁਤ ਧਾਕਾ ਤੇ ਅੱਗੇ ਨੂੰ ਵੀ ਬਹੁਤ ਆਈ। 13-14 ਕਿਲੋ ਕੋਈ ਬਾਹਲਾ ਨਹੀਂ ਜੀ ਮੱਝ ਨੂੰ ਦੁੱਧ। 2 ਨੰਬਰ।
ਬਾਕੀ ਧਾਰ ਬਹੁਤ ਬੋਲੀ ਹੈ ਜੀ।
ਬਾਕੀ ਬਾਈ ਕਹਿੰਦਾ ਧਾਰ ਚੈੱਕ ਨੰਬਰ ਆ, ਪੋਲੀ ਚਵਾਈ ਆ, ਸੀਲ ਸਾਊ ਪੂਰੀ ਆ, ਚਾਹੇ ਜਵਾਕ ਚੋਈ ਜਾਣ ਜੀ। 2 ਨੰਬਰ, ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਵੀ ਤੀਜੇ ਸੂਏ ਜੀ, ਸੂਣਾ ਇਹਨੇ ਹੁਣ।
ਠੀਕ, ਸੂਣਾ ਕਿੰਨਾ ਟਾਈਮ ਬਾਕੀ ਆ ਜੀ?
ਹਾਂਜੀ ਹਾਂਜੀ। ਟਾਈਮ ਤਾਂ ਜੀ ਵੈਸੇ ਤਾਂ ਹਫਤਾ ਕਿਹਾ ਸੀਗਾ ਉਹਨਾਂ ਨੇ, ਪਰ 2-3 ਦਿਨ ਤਾਂ ਮੇਰੇ ਕੋਲ ਵੀ ਹੋ ਗਏ, ਹੁਣ 2-4 ਦਿਨ ਲੈ ਸਕਦੀ ਆ, ਪਰ ਮੇਰੇ ਹਿਸਾਬ ਨਾਲ ਤਾਂ ਸੂਣ ਵਾਲੀ ਕੋਈ ਆ, ਡੰਗ ਦਿਹਾੜੀ ਜੇ ਆਉਣਗੇ।
ਅੱਛਾ ਜੀ, ਜਾਣੀ ਅੰਦਾਜ਼ਾ 2 ਤੋਂ 4 ਦਿਨਾਂ ਦੀ ਕੱਚੀ ਆ ਜੀ।
ਹਾਂਜੀ ਹਾਂਜੀ, ਨਾਲੇ ਇਹ ਕਰਦੀ ਸੀ ਅੱਜ, ਹੋ ਸਕਦਾ ਜੇ ਇੱਕ ਅੱਧੇ ਦਿਨ ਚ
ਠੀਕ ਹੈ, ਇੱਕ 2 ਤੋਂ 4 ਦਿਨਾਂ ਦੀ ਬਾਈ ਕਹਿੰਦਾ ਕੱਚੀ ਆ। ਬਾਕੀ ਮੌਸਮ ਗਰਮੀ ਦਾ, ਪਹਿਲਾਂ ਵੀ ਸੂ ਸਕਦੀ ਆ ਪਸ਼ੂ, 2-4 ਦਿਨ ਤਰੀਕ ਤੋਂ ਉੱਤੇ ਵੀ ਲੈ ਜਾਂਦਾ ਜੀ।
ਹੋ ਸਕਦਾ 2 ਦਿਨ ਲੈ ਜੇ।
ਤੀਜੇ ਸੂਏ ਸੂਣਾ ਮੱਝ ਦੇ ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਬਿੰਦੀਆਂ ਹਵਾਨੇ ਤੇ, ਸਾਈਜ਼ ਬਹੁਤ ਸੋਹਣੇ ਆ ਜੀ ਥਣਾਂ ਦੇ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸ਼ਾਨਦਾਰ ਹਵਾਨਾ। ਬਾਕੀ 2-4 ਦਿਨ ਪਸ਼ੂ ਲਿਜਾ ਵੀ ਸਕਦਾ ਤੇ ਗਰਮੀ ਦੇ ਮੌਸਮ ਕਾਰਨ 1-2 ਦਿਨਾਂ ਤੱਕ ਸੂ ਵੀ ਸਕਦਾ ਜੀ। ਤੀਜੇ ਸੂਏ ਸੂਣਾ। ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਆ ਜੀ?
ਇਹਦਾ 14 ਕਿਲੋ ਜੀ।
ਠੀਕ ਆ, 14 ਕਿਲੋ ਦੁੱਧ ਮਾਲਕਾਂ ਨੇ ਦੱਸਿਆ ਜੀ, ਪਿਛਲੇ ਸੂਏ ਚੋਇਆ ਹੋਇਆ। ਇਹ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਥੋੜਾ ਜਿਹਾ ਕੈਮਰੇ ਦਾ ਕਰਦਾ ਜੀ ਪਸ਼ੂ। ਬਾਕੀ ਹਾਈਟ ਦੇ ਪੱਖ ਤੋਂ ਬਹੁਤ ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ weight ਦੀ ਵੀ ਮੱਝ। ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਹੁਤ ਸ਼ਾਨਦਾਰ। ਲਿਆ ਵੀਰ ਵਾਪਸ।
ਉਹਨਾਂ ਦਾ ਗਾਈਆਂ ਵਰਗਾ ਜੀ, ਐਚ ਫਰਕ ਹੈ ਇਹਦਾ।
ਚਾਰੇ ਥਣ ਨਿਖੜਵੇਂ, ਗਿੱਠ ਵਾਂਗੂ ਵਿੱਥੀ ਤੇ ਹੱਥੀ ਚਵਾਈ ਵਾਲਾ ਥਣ ਆ। ਸੀਲ ਸਾਊ ਪੂਰੀ ਆ ਜੀ?
ਪੂਰੀ ਪੂਰੀ
ਪੂਰੀ ਸੀਲ ਸਾਊ ਆ ਬਾਈ ਕਹਿੰਦਾ,
ਆਦਾ, ਜਿੱਥੇ ਮਰਜ਼ੀ ਐ ਖੜਾ ਗਿਆ ਆਦਾ,
ਦੇਖ ਸਕਦੇ ਹੋ ਤੁਸੀਂ, ਬਾਈ ਨੇ ਦਿਖਾਈ ਦਿੱਤਾ, ਪੂਰੀ ਸੀਲ ਸਾਊ ਆ ਜੀ, ਕੋਈ ਗਰਮ ਨਹੀਂ ਜੀ, ਬਿਲਕੁਲ ਗਾਂਆਂ ਵਾਂਗੂ।
ਕੋਈ ਚੱਕਰ ਨਹੀਂ। ਹਾਂਜੀ।
ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਇਹਦਾ ਕੀ ਮੁੱਲ ਕਰਦੇ ਆ ਜੀ?
ਮੁੱਲ ਬਈ ਇਹਦਾ ਕਰਦੇ ਆ 80,000,
ਠੀਕ, ਮਾਨਤਾਨ ਜੀ?
ਮਾਨ ਤਾਂ 2000 ਰੁਪਈਆ ਛੱਡ ਦਾਂਗੇ ਜੀ।
ਠੀਕ ਆ ਜੀ, 80,000 ਰੁਪਿਆ ਬਾਈ ਮੁੱਲ ਕਰਦੇ ਆ।
ਹਾਂਜੀ, 78 ਚ ਕਰ ਦਾਂਗੇ। ਹਾਂਜੀ
ਬਾਈ ਕਹਿੰਦਾ 2000 ਰੁਪਿਆ ਮਾਨਤਾਨ ਹੋ ਜਾਊਗਾ, 78,000 ਰੁਪਿਆ ਮੁੱਲ ਜੀ।
ਹਾਂਜੀ।
ਮੁੱਲ ਪਹਿਲੇ ਪਸ਼ੂ ਦਾ ਵੀ ਬਾਈ ਦਾ ਜਾਇਜ਼ ਹੀ ਸੀ ਤੇ ਦੂਜੇ ਪਸ਼ੂ ਦਾ ਵੀ ਜਾਇਜ਼ ਹੀ ਆ। ਜਾਤ ਬਰੀਡ ਦਾ ਅੰਦਾਜ਼ਾ ਤੁਸੀਂ ਆਪ ਲਾਉਣਾ ਹੈ ਜੀ, ਦੇਖ ਸਕਦੇ ਹੋ।
ਥਣ ਲੇਵਾ ਬੜਾ ਵਧੀਆ ਲੱਗਾ ਜੀ ਇਹਨੂੰ।
ਥਣ ਲੇਵੇ ਦੀ ਬਾਈ ਕਹਿੰਦਾ ਗਾਰੰਟੀ ਆ, ਸੋਹਣਾ ਥਣ, ਚਾਰੇ ਥਣ ਨਿਖੜਵੇਂ ਵੀ ਆ ਤੇ ਇੱਕੋ ਹੀ ਸਾਈਜ਼ ਦੇ ਆ, ਦੇਖ ਸਕਦੇ ਹੋ, ਹੱਥੀ ਚਵਾਈ ਵਾਲਾ। ਬਾਕੀ ਚਵਾਈ ਪੋਲੀ ਹੋਊਗੀ ਮਾਲਕਾਂ ਨੇ ਦੱਸਿਆ ਜੀ। 3 ਨੰਬਰ, ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਵੀ ਤੀਜੇ ਹੀ ਹੈ ਜੀ।
ਇਹ ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ ਲੈ ਜੂਗੀ 4 ਕੁ ਦਿਨ ਮੇਰੇ ਹਿਸਾਬ ਨਾਲ ਜੀ, 3-4 ਦਿਨ।
ਇਹ 4 ਤੋਂ 5 ਦਿਨਾਂ ਦੀ ਕੱਚੀ ਆ ਜੀ। ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਇਹਦਾ ਜੀ?
ਹਾਂਜੀ, ਇਹਦਾ 12 ਕਿਲੋ, 12-13 ਹੀ ਇਹਦਾ ਜੀ।
ਠੀਕ, 12-13 ਕਿਲੋ ਦੁੱਧ ਆ ਜੀ।
ਹਾਂਜੀ,
ਹਜੇ 4-5 ਦਿਨਾਂ ਦੀ ਕੱਚੀ ਆ। ਹਵਾਨਾ ਇਹਦਾ ਵੀ ਸੋਹਣਾ ਜੀ, ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਹਵਾਨਾ, ਖੁੱਲੇ ਭਾਂਡੇ ਦੀ। ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ, ਇੱਕੋ ਸਾਈਜ਼ ਦੇ। ਪਸ਼ੂ ਬਾਈ ਦੇ ਸਾਰੇ ਹੀ ਚੰਗੇ ਆ। ਤਿੰਨ ਪਸ਼ੂ ਤੁਹਾਨੂੰ ਦਿਖਾਤੇ ਆ, ਦੋ ਬਾਕੀ ਆ। ਫੇਸ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ, ਸੋਹਣਾ ਸੋਹਣਾ ਸਿੰਗ, ਸੋਹਣਾ ਮੂੰਹ ਮੱਥਾ। ਤੀਜੇ ਸੂਏ ਬਾਈ ਦੱਸਦਾ ਕਿ ਸੂਣਾ ਏ। ਪਿਛਲੇ ਸੂਏ 12-13 ਕਿਲੋ ਦੁੱਧ ਦਿੱਤਾ ਜੀ। ਬਾਕੀ ਅਡਰ ਤੋਂ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ।
ਐਤਕੀ 14 ਪਲੱਸ ਜਾਣ ਦੀ ਉਮੀਦ ਹੈ ਜੀ।
ਐਤਕੀ ਬਾਈ ਕਹਿੰਦਾ 13 ਪਲੱਸ ਜਾਊਗੀ, ਬਾਕੀ ਦੁੱਧ ਸੇਵਾ ਦਾ ਹੁੰਦਾ ਜੀ, ਕੋਈ ਵੀਰ ਵੱਧ ਕਰ ਲੂ, ਵੱਧ ਦੇ ਸਕਦੀ ਹੈ।
ਬਾਕੀ ਮੇਨ ਗੱਲ ਆ ਜੀ, ਦੇਖੋ ਪਤਲੀ ਚਮੜੀ ਦੀ ਹੈ, ਦੇਖੋ ਜੀ ਚਮਕ ਦੇਖੋ ਕਿੰਨੇ
ਦੇਖ ਸਕਦੇ ਹੋ ਤੇ ਸੀਲ ਸਾਊ ਵੀ ਪੂਰੀ ਆ, ਪਤਲੀ ਚਮੜੀ ਆ, ਸ਼ਾਈਨਿੰਗ ਪੂਰੀ ਆ ਜੀ।
ਬਹੁਤ ਸੀਲ ਸਾਊ ਆ, ਲੈ ਉੱਥੇ ਹੀ ਖੜ ਗਈ ਜਿੱਥੇ ਆਪਾਂ।
ਫੇਸ ਕੁਆਲਿਟੀ ਸੋਹਣੀ ਆ। ਨਹੀਂ ਪਸ਼ੂ ਖਾਸ ਕਰਕੇ ਮੱਝ ਖੜਦੇ ਹੀ ਨਹੀਂ ਇੱਦਾਂ। ਸੀਲ ਸਾਊ ਵੱਲੋਂ ਤਾਂ ਐਕਸਟਰਾ ਆਰਡੀਨਰੀ ਆ ਜੀ।
ਹਾਂਜੀ,
ਥਣਾਂ ਦੇ ਸਾਈਜ਼ ਸੋਹਣੇ ਆ, ਹਵਾਨਾ ਸੋਹਣਾ ਤਿਆਰ ਕਰਦੀ ਹੁੰਦੀ ਹੈ।
ਜਿਵੇਂ ਮਰਜ਼ੀ।
ਚਾਰਾਂ ਦਿਨਾਂ ਤਿੱਕਰ ਹਵਾਨਾ ਪੂਰਾ ਭਰ ਲੈਣਾ ਜੀ ਮੱਝ ਨੇ, ਵਾਲ ਢਿੱਲਾ ਸਾਰੀਆਂ ਕੱਢ ਕੇ ਸੂਣਾ। 13 ਪਲੱਸ ਦੁੱਧ ਦੀ ਬਾਈ ਉਮੀਦ ਕਰਦੇ ਆ। ਪਿਛਲੇ ਸੂਏ 12-13 ਕਿਲੋ ਦੁੱਧ ਦਿੱਤਾ ਜੀ ਮੱਝ ਨੇ। ਬਾਕੀ ਢਾਂਚਾ ਹੈਵੀ ਆ ਜੀ, ਫੇਸ ਕੁਆਲਿਟੀ ਸੋਹਣੀ ਆ, ਉੱਚੇ ਲੰਮੇ ਕੱਦ ਕਾਠ ਦੀ। ਜਿਹੜੇ ਵੀਰ ਨੂੰ ਪਸੰਦ ਆਊਗੀ ਬਾਈ ਨਾਲ ਕਨੈਕਟ ਕਰ ਸਕਦੇ ਆ, ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ ਜੀ। ਇਹਦਾ ਕੀ ਮੁੱਲ ਆ ਜੀ?
ਇਹਦਾ ਵੀ ਸੇਮ ਹੀ ਆ ਜੀ, 80,000 ਰੁਪਇਆ ਮੁੱਲ ਆ, 78 ਦੀ ਵੀ ਦੇ ਦਾਂਗੇ, ਉਹ ਚੋਂ ਥੋੜਾ ਬਹੁਤ ਮਾਨਤਾਨ ਹੋਊ, ਬਾਹਲਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਪਾਂ ਬਾਹਲਾ ਰੇਟ ਉਹੋ ਜਿਹਾ ਹੀ ਰੱਖਿਆ।
ਮੁੱਲ ਠੀਕ ਹੈ ਜੀ। ਨਹੀਂ, ਮੁੱਲ ਬਾਈ ਦੇ ਜਾਇਜ਼ ਆ।
ਹਾਂਜੀ, ਬਾਕੀ ਇਹਦੇ ਵੀ ਆ ਦੇਖੋ ਜੀ, ਜਿਹੜੇ ਕਈ ਪਸ਼ੂ, ਕਈ ਬੰਦੇ ਹੁੰਦੇ ਜਿਹੜੇ ਕਹਿੰਦੇ ਵੀ ਬਿੰਦੀਆਂ ਵਾਲੀ ਚਾਹੀਦੀ ਹੈ ਨਾ।
ਬਿੰਦੀਆਂ ਜੀ। ਇੱਕ ਇਹ ਮੱਝ ਦੀ ਖਾਸੀਅਤ ਆ, ਪਿਛਲੀ ਮੱਝ ਦੀ ਖਾਸੀਅਤ ਵੀ ਤੁਹਾਨੂੰ ਦਿਖਾਈ ਸੀ, ਇਹਦੀ ਵੀ ਦਿਖਾ ਦਿੰਨੇ, ਦੱਸਿਓ ਬਾਈ ਜੀ।
ਹਾਂ, ਇਹ ਵੀ ਦੇਖੋ ਜੀ, ਆਹ ਦੋ ਬਿੰਦੀਆਂ ਇਹਦੇ ਵੀ ਹੈਗੀਆਂ।
ਹਾਂਜੀ,
ਬਾਕੀ ਥਣ ਲੇਵਾ ਜਮਾਂ ਗਾਈਆਂ ਵਰਗਾ, ਗਾਂ ਨੂੰ ਵੀ ਪੂਰਾ।
ਚੰਗਾ ਹਵਾਨਾ, ਫਿਟਿੰਗ ਵਾਲਾ ਹਵਾਨਾ ਜੀ, ਠੋਸ
ਤੇ ਹਜੇ 4 ਦਿਨਾਂ ਦੇ ਵਿੱਚ ਸਮਝ ਲਓ ਵੀ ਵਾਹਵਾ ਹਜੇ ਹਵਾਨਾ ਭਰੂਗੀ।
ਪੂਰਾ ਹਵਾਨਾ ਬਣਾ ਲੈਣਾ ਜੀ, ਕਿਉਂਕਿ ਹਜੇ ਵਾਲ ਢਿੱਲਾ ਬਹੁਤ ਨੇ। ਇਹ ਮੱਝ ਦੇ ਵੀ ਤੁਸੀਂ ਦਿਖਾ ਦਿੰਨੇ ਤੁਹਾਨੂੰ ਜੀ, ਇਹਦੇ ਵੀ ਬਿੰਦੀਆਂ ਦੋ ਹਵਾਨੇ ਤੇ ਦੇਖ ਸਕਦੇ ਹੋ ਤੁਸੀਂ, ਇਸ ਦੇ ਵੀ ਹੈ। ਜਾਣੀ ਜਾਤ ਬਰੀਡ ਵਾਲੇ ਪਸ਼ੂ ਆ ਜੀ ਦੋਨੇ ਹੀ, ਦੁੱਧ ਚੰਗਾ ਦੇਣਗੇ ਜੀ।
ਹਾਂਜੀ,
4 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹਨੂੰ ਜੀ 4 ਦਿਨ ਹੋ ਗਏ ਜੀ ਅੱਜ ਸੂਈ ਨੂੰ।
ਸੂਈ ਨੂੰ ਮਗਰ ਬੱਚਾ ਜੀ, ਇਹਦੇ ਮਗਰ ਵੀ ਕੱਟਾ ਮੇਲ ਕਾਫ ਜੀ।
ਆ ਮੇਲ ਕਾਫ ਆ ਜੀ, ਕੱਟਾ ਹੈ। ਹਾਂਜੀ, ਤੇ ਚੁਆਈ ਚੂਈ ਇੱਕ ਨੰਬਰ ਆ ਜੀ।
ਠੀਕ ਆ ਜੀ।
ਤੇ ਇਸ ਟਾਈਮ ਯਾਨੀ ਕੱਟੇ ਦਾ ਸਾਰਾ ਵਿੱਚ ਦੁੱਧ ਪਾ ਕੇ 13 ਕਿਲੋ ਬੋਲਾ ਹੈ ਜੀ।
13 ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ।
ਹਾਂ, ਇਸ ਟਾਈਮ ਤਿਆਰ ਆ।
ਠੀਕ ਆ ਜੀ,
ਤੇ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਉਹਨਾਂ ਨੇ ਦੱਸਿਆ ਸੀ 16 ਕਿਲੋ, 16-17 ਵਾਲੀ ਦੱਸਿਆ ਸੀਗਾ, ਤੇ 17 ਪਲੱਸ ਜਾਣ ਦੀ ਫੁੱਲ ਉਮੀਦ ਹੈ ਜੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਹਜੇ ਤਾਂ
4 ਦਿਨ ਹੋ ਗਏ ਸੂਈ ਨੂੰ, ਮਗਰ ਕੱਟਾ ਹਜੇ, ਬਾਕੀ ਕਣ ਕੁਣ ਚੱਲਣਾ ਹੋਣਾ ਜੀ।
ਹਾਂਜੀ ਕਣ ਕੁਛ ਵੀ ਨਹੀਂ, ਹਜੇ ਤਾਂ 4 ਦਿਨ ਹੋਏ ਆ ਹਜੇ ਤਾਂ।
ਠੀਕ ਆ ਜੀ, ਕੱਢ ਲਓ ਜੀ ਫਿਰ, ਗੇੜਾ ਤੋਰ ਕੇ ਦਿਖਾ ਦਿਓ ਜੀ।
ਹਾਂਜੀ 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 ਹਾਂਜੀ,
ਬਾਈ ਕਹਿੰਦਾ 4 ਦਿਨ ਹੋ ਗਏ ਸੂਈ ਨੂੰ, 13 ਕਿਲੋ ਨੈਟ ਕੰਡੇ ਵਾਲਾ ਦੁੱਧ ਤਿਆਰ ਆ ਬਾਈ ਦੱਸਦਾ, 4 ਦਿਨ ਹੋ ਗਏ ਸੂਈ ਨੂੰ।
ਇੱਕ ਥਣ ਕੱਟੇ ਨੂੰ ਦਿਖਾ ਦੇ।
ਠੀਕ ਹੈ ਜੀ। ਤੇ ਹਵਾਨਾ ਇਹਦਾ ਵੀ ਸੋਹਣਾ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾਈ ਦਿੱਤਾ, ਇਹ 11:15 ਵਜੇ ਦਾ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ ਕਿ ਸ਼ਾਮ ਦੀ ਚਵਾਈ ਤੱਕ ਹਜੇ 5-6 ਘੰਟੇ ਪਏ ਨੇ।
ਪੂਰੀ ਉੱਚੀ ਲੰਮੀ ਭਾਰੀ ਮੱਝ ਆ।
ਹਾਈਟ ਦੇ ਕੱਦ ਤੋਂ ਬਹੁਤ ਵੱਡੇ ਕੱਦ ਕਾਠ ਦੀ। ਲਿਆ ਵੀਰ ਵਾਪਸ। ਤੇ ਹੈਵੀ weight ਦੀ ਮੱਝ ਦੇਖ ਸਕਦੇ ਹੋ ਤੁਸੀਂ। ਸੀਲ ਸਾਊ ਪੂਰੀ ਆ, ਪਤਲੀ ਚਮੜੀ ਦੀ, ਫੇਸ ਕੁਆਲਿਟੀ ਸੋਹਣੀ ਆ, ਸੋਹਣਾ ਕੁੰਡਾ ਸਿੰਗ ਦੇ, ਬਾਕੀ ਸੀਲ ਸਾਊ ਪੂਰੀ ਆ ਜੀ। 13 ਕਿਲੋ ਤਿਆਰ ਆ।
ਕੈਮਰੇ ਤੋਂ ਥੋੜਾ ਜਿਹਾ
ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ ਦੋ ਟਾਈਮ ਜੀ?
ਦੋ ਟਾਈਮ, ਚਾਰ ਟਾਈਮ, ਉਹਨਾਂ ਦੀ ਮਰਜ਼ੀ ਹੈ ਜੀ।
ਠੀਕ ਆ। ਬਾਈ ਕਹਿੰਦਾ ਆਪਣੇ ਘਰੇ ਚਾਹੇ ਦੋ ਟਾਈਮ ਕਰ ਲੇ, ਚਾਹੇ ਚਾਰ ਟਾਈਮ ਕਰ ਲੇ।
ਤਸੱਲੀ ਆ ਵੇਖੋ, ਐਂ ਖੜ ਜਾਂਦੀ ਆ ਕੋਈ ਐਂ ਨਹੀਂ, ਆ ਵੇਖੋ ਜਿੱਥੇ ਮਰਜ਼ੀ ਐਂ।
ਸੀਲ ਸਾਊ ਬਹੁਤ ਜ਼ਿਆਦਾ, ਚੌੜੇ ਪਿੱਠ ਪੁੜੇ ਦੀ ਦੇਖ ਸਕਦੇ ਹੋ ਤੁਸੀਂ। ਹਵਾਨਾ ਬਹੁਤ ਸੋਹਣਾ ਜੀ, ਦੇਖ ਲਓ ਜੀ, ਸੋਹਣਾ ਹਵਾਨਾ। ਬਾਕੀ ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨਾ ਦੁੱਧ ਨਾਲ ਪੂਰਾ ਭਰਿਆ ਹੋਣਾ ਸੀਗਾ। ਆਪਾਂ ਦੁਪਹਿਰ ਦੇ ਟਾਈਮ ਵੀਡੀਓ ਬਣਾ ਰਹੇ ਹਾਂ ਜੀ। ਹਵਾਨੇ ਦੀ ਧੱਕ ਪਿੱਛੇ ਨੂੰ ਵੀ ਬਹੁਤ ਜ਼ਿਆਦਾ ਤੇ ਅੱਗੇ ਨੂੰ ਵੀ ਬਹੁਤ ਆ। ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਮਗਰ ਮੇਲ ਕਾਫ।
ਧਾਰ ਬਹੁਤ ਪੋਲੀ ਆ।
ਧਾਰ ਦੀ ਬਾਈ ਕਹਿੰਦਾ ਇੱਕ ਨੰਬਰ ਚਵਾਈ ਆ, ਪੋਲੀ ਆ, ਸੀਲ ਸਾਊ ਪੂਰੀ ਆ, ਚਾਹੇ ਜਵਾਕ ਚੋਈ ਜਾਣ। ਇਹਦਾ ਕੀ?
ਹਾਂ, ਜਿੱਥੇ ਜਿੱਥੇ ਇੱਕ ਵਾਰ ਪੈਰ ਟਿਕਾਤਾ ਜੀ ਉੱਥੇ ਖੜ ਜਾਣਾ, ਐ ਹਿੱਲਣਾ ਨਹੀਂ ਪੂਰਾ ਵੀ।
ਠੀਕ ਆ ਜੀ। ਤੇ ਇਹਦਾ ਕੀ ਮੁੱਲ ਆ ਜੀ?
ਇਹਦਾ ਮੁੱਲ 1.20 ਕਰਦੇ ਜੀ।
ਤੇ ਮਾਨਤਾਨ ਜੀ?
ਲੈਣ ਦੇਣ ਵਾਲਾ ਜੀ 1.15 ਬਸ। ਇਹ ਤੋਂ ਬਾਈ ਖਾਨ ਆਈ ਹੈ 1.15 ਦੀ।
ਠੀਕ ਆ ਜੀ। ਠੀਕ ਆ। ਬਾਈ ਕਹਿੰਦਾ ਮੁੱਲ 1.20 ਆ, ਪਰ ਹਾਂ ਨਾ 1.15 ਦੀ ਆ।
ਹਾਂਜੀ ਹਾਂਜੀ।
ਮੱਝ ਸੋਹਣੀ ਆ, ਚੰਗੇ ਦੁੱਧ ਵਾਲੀ ਆ, ਦੁੱਧ ਚੰਗਾ ਦੇਊਗੀ ਜੀ ਬਾਈ।
ਇਹ ਹਰਿਆਣੇ ਵਾਲੇ ਪਾਸੋਂ ਆਈ ਜੀ।
ਹਾਂਜੀ, ਹਰਿਆਣਾ ਵਾਲੀ ਸਾਈਡ ਤੋਂ ਬਾਈ ਕਹਿੰਦਾ ਲੈ ਕੇ ਆਂਦੀ ਆ। ਜਾਤ ਬਰੀਡ ਵਾਲੀ ਮੱਝ ਆ, ਚੰਗੇ ਦੁੱਧ ਵਾਲੀ। ਕਨੈਕਟ ਬਾਈ ਨਾਲ ਕਰ ਸਕਦੇ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਜੀ। 5 ਨੰਬਰ ਜੀ, ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਮੱਝ ਜੀ ਆਪਣੇ ਘਰ ਦੀ ਹੈ ਜੀ।
ਠੀਕ ਹੈ ਜੀ।
ਘਰ ਦੀ ਆ, ਤੀਸਰਾ ਸੂਏ, ਤੀਸਰਾ ਹੀ ਇਹਨੇ ਸੂਣਾ ਜੀ।
ਠੀਕ ਹੈ ਜੀ।
ਹਾਂਜੀ, ਦੋ ਸੂਏ ਆਪਾਂ ਨੂੰ ਸੂਈ ਹੈ ਜਾਣੀ, ਤੀਸਰਾ ਹੀ ਸੂਣਾ ਇਹਨੇ।
ਠੀਕ ਹੈ ਜੀ। ਤੇ ਕਿੰਨਾ ਟਾਈਮ ਬਾਕੀ ਆ ਸੂਣ ਚ ਜੀ?
ਇਹਦੇ 2 ਮਹੀਨੇ ਪੂਰੇ ਪਏ ਆ ਜੀ ਗਿਣ ਕੇ ਐਨ।
ਠੀਕ ਹੈ ਜੀ। ਇਸ ਵਕਤ ਡਰਾਈ ਹੈ ਜੀ।
ਹਾਂਜੀ ਹਾਂਜੀ, ਡਰਾਈ।
ਤੇ ਥਣ ਪਾਸ ਕਰਾ ਦੂਗੀ ਜੀ?
ਥਣ ਕਰਾ ਵੀ ਸਕਦੀ ਹੈ ਜੀ, ਕਰਾ ਦੂਗੀ।
ਓਕੇ ਆ, ਜਾਨੀ ਥਣਾਂ ਦੀ ਪ੍ਰੋਪਰ ਓਕੇ ਆ।
ਹਾਂਜੀ ਹਾਂ, ਨਹੀਂ ਓਕੇ ਆ, ਸਾਡੇ ਵੱਲੋਂ ਓਕੇ ਆ, ਹੋ ਵੀ ਜਾਊਗੀ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ। ਤੇ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ?
16 ਕਿਲੋ ਜੀ ਚੋਇਆ ਕਿ 17 ਪਲੱਸ, ਪਿੱਛੇ ਦੀ ਫੁੱਲ ਗਾਰੰਟੀ, ਹੋਰ ਵੀ ਜਿੰਨੀਆਂ ਗਾਰੰਟੀਆਂ ਸਾਰੀਆਂ ਫੁੱਲ।
16 ਕਿਲੋ ਤਿਆਰ ਆ। ਠੀਕ। ਅੱਛਾ ਜੀ। ਠੀਕ ਆ। ਬਾਈ ਕਹਿੰਦਾ ਆਪਣਾ ਜ਼ਿੰਮੇਵਾਰੀ ਆ, ਪਿੱਛੇ ਦੀ ਭਾਰ ਪੈਣ ਦੀ, ਕੋਈ ਥਣ ਚ ਨੁਕਸ ਹੋਵੇ ਆਪਾਂ ਜ਼ਿੰਮੇਵਾਰ ਆ।
ਹਾਂ, ਖਾਣ ਪੀਣ ਦੀ ਬਹੁਤ ਖੁੱਲੀ ਆ, ਕੋਈ ਚੱਕਰ ਨਹੀਂਗਾ।
ਥਣਾਂ ਦੀ ਇੱਕ ਨੰਬਰ ਆ, ਚਵਾਈ ਇੱਕ ਨੰਬਰ ਆ, ਸੀਲ ਸਾਊ ਪੂਰੀ ਆ। ਦੇਖ ਸਕਦੇ ਹੋ ਬਾਈ ਦੀ ਘਰੇਲੂ ਮੱਝ ਆ, ਸੋਹਣਾ ਸਿੰਗ, ਸੋਹਣੀ ਫੇਸ ਕੁਆਲਿਟੀ। ਪਿੱਠ ਪੂੜਾ ਤੁਹਾਨੂੰ ਦਿਖਾ ਦਿੰਨੇ ਆ, ਬਹੁਤ ਚੌੜਾ ਜੀ, ਦੇਖ ਸਕਦੇ ਹੋ।
ਹਾਂ, ਬਾਕੀ ਆ ਦੇਖੋ ਨਾੜਾਂ ਨੂੜਾਂ ਪਿੰਡੇ ਦੇ ਪੂਰੀਆਂ ਐਂ ਦਿਖਦੀਆਂ ਇਹਦੀਆਂ, ਕੋਈ ਚੱਕਰ ਨਹੀਂ।
ਬਾਕੀ ਝੋਲੀ ਤੁਹਾਨੂੰ ਦਿਖਾ ਦਿੰਨੇ ਆ, ਹਜੇ 2 ਮਹੀਨੇ ਪਏ ਨੇ, ਇਸ ਵਕਤ ਡਰਾਈ ਆ, ਝੋਲੀ ਬਹੁਤ ਖੁੱਲੀ ਆ, ਹਵਾਨਾ ਸੋਹਣਾ ਤਿਆਰ ਕਰੂਗੀ।
ਬਹੁਤ ਭਾਰੀ ਮੱਝ ਆ ਜੀ, ਮੱਝ ਬਹੁਤ ਭਾਰੀ।
ਪਿੱਛੇ ਨੂੰ ਵੀ ਹਵਾਨੇ ਦੀ ਧੱਕ ਚੰਗੀ ਹੋਊ।
ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਸੋਹਣਾ ਥਣ ਦੇ ਨੇੜੇ ਤੋਂ ਦਿਖਾ ਦਿੰਦਾ ਜੀ, ਚਾਰੇ ਥਣ ਨਿਖੜਵੇਂ ਥੋੜਾ ਜਿਹਾ ਕੈਮਰੇ ਦਾ ਕਰਦਾ ਜੀ ਪਸ਼ੂ। ਇਹਦਾ ਕੀ ਮੁੱਲ ਆ ਜੀ?
ਮੁੱਲ ਇਹਦਾ 1 ਲੱਖ ਰੁਪਈਆ ਪੂਰਾ ਕਰਦੇ ਆ ਜੀ।
ਠੀਕ ਆ ਜੀ।
ਤੇ ਹਾਂ ਨਾ 95 ਦੀ ਹੈ ਜੀ।
ਠੀਕ ਆ ਜੀ।
95 ਚੋਂ ਥੋੜਾ ਬਹੁਤ ਹੋ।
ਮੁੱਲ ਬਾਈ ਇਹਦਾ 1 ਲੱਖ ਰੁਪਈਆ ਕਰਦੇ, ਬਾਈ ਕਹਿੰਦਾ 95,000 ਰੁਪਈਆ ਹਾਂ ਨਾ ਪ੍ਰਾਈਸ ਆ। ਮਾੜਾ ਮੋਟਾ ਮਾਣ ਤਾਨ ਫਿਰ ਵੀ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ।
ਹਜ਼ਾਰ ਹੋਰ ਛੱਡ ਦਾਂਗੇ, ਛੱਡ ਦਾਂਗੇ।
ਬਾਈ ਕਹਿੰਦਾ 1000 ਰੁਪਈਏ ਦਾ ਮਾਣ ਤਾਂ ਕਰ ਦਾਂਗੇ। ਗਾਰੰਟੀ ਪੂਰੀ ਆ ਬਾਈ ਕਹਿੰਦਾ ਥਣਾਂ ਵਾਲੇ ਪਾਸੋਂ ਪਿੱਛੇ ਤੋਂ 16-17 ਕਿਲੋ ਬਾਈ ਨੇ ਦੁੱਧ ਚੋਇਆ ਖੁਦ, ਬਾਕੀ ਦੁੱਧ ਸੇਵਾ ਦਾ। ਢਾਂਚਾ ਬਹੁਤ ਵੱਡਾ, ਵੱਡੇ ਕੱਦ ਕਾਠ ਦੀ ਦੇਖ ਸਕਦੇ ਹੋ ਤੁਸੀਂ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ।